ਕਰੋ ਕੀ।
ਹਾਂਜੀ ਮੈਡਮ, ਇੱਕ ਹੀ ਬੱਚੀ ਤੁਹਾਡੀ?
ਹਾਂਜੀ।
ਤੇ ਕੋਈ ਹੋਰ ਆਸਰਾ ਨਹੀਂ ਰਿਹਾ ਕੋਈ ਵੀ ਨਾ?
ਨਹੀਂ, ਕੋਈ ਆਸ ਨਾ। ਮੇਰੀ ਇੱਕ ਬੇਟੀ ਆ ਤੇ ਮੇਰੇ ਸਹੁਰਾ ਸਾਹਿਬ ਆ ਜਿਹੜੇ ਖੁਦ ਮਰੀਜ਼ ਅਟੈਕ ਦੇ। ਬਸ ਮੇਰੇ ਹੁਣ ਘਰ ਵਿੱਚ ਕੋਈ ਸਹਾਰਾ ਨਹੀਂ ਰਿਹਾ।
ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਭੇਜਣ ਲੱਗਿਆਂ?
ਅਸੀਂ 20-25 ਲੱਖ ਲੱਗਾ ਸੀ, ਕਿਉਂਕਿ ਮਜਬੂਰੀ ਇੰਨੀ ਬਣ ਗਈ ਸੀ, ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ, ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ।
ਜਿਸ ਤਰ੍ਹਾਂ ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ, ਉਹ ਵੀ ਪੜ੍ਹੇ ਲਿਖੇ ਸੀ, ਹਨਾ? ਤੁਸੀਂ ਵੀ ਪੜ੍ਹੇ ਲਿਖੇ ਹੋ, ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੇ, ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ?
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਹਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਹੀ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਇੱਥੇ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ। ਮੈਂ ਕਹਿੰਦੀ ਹਾਂ ਕਿ ਮੇਰਾ ਇੱਥੇ ਥੋੜਾ ਸਹਾਰਾ ਚੱਲ ਜਾਏ, ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਹਾਰਾ ਬਣਨਾ ਚਾਹੁੰਦੀ ਹਾਂ। ਸਰਕਾਰ ਨੂੰ ਚਾਹੀਦਾ ਕਿ ਮੇਰੀ ਸਹਾਇਤਾ ਕੀਤੀ ਜਾਵੇ ਇੱਥੇ ਰਹਿ ਕੇ।
ਤੁਸੀਂ ਪੜ੍ਹੇ ਲਿਖੇ ਜੋ?
ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ।
ਅਗਰ ਤੁਹਾਨੂੰ ਜੌਬ ਮਿਲਦੀ ਹੈ ਤਾਂ ਫਿਰ ਤੁਸੀਂ ਘਰ ਬਾਰ ਚੱਲਦਾ, ਨਹੀਂ ਤੇ ਘਰ ਬਾਰ ਨਹੀਂ ਚੱਲੇਗਾ।
ਕਿਉਂਕਿ ਕੋਈ ਸਹਾਰਾ ਹੋਰ ਬਚਿਆ ਨਹੀਂ, ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਹਾਂ। ਜੇ ਮੈਂ ਹੀ ਕਮਾਉਂਗੀ ਤੇ ਮੈਂ ਹੀ ਇਹਨਾਂ ਦਾ ਢਿੱਡ ਭਰੂੰਗੀ, ਹੋਰ ਕੋਈ ਸਹਾਰਾ ਨਹੀਂ ਬਚਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਜਗਦੇਵ ਸਿੰਘ, ਸਰਪੰਚ ਮੌਜੂਦਾ ਪਿੰਡ ਦੇਊ, ਤਹਿਸੀਲ ਬਲਾਕ, ਜ਼ਿਲ੍ਹਾ ਤਰਨਤਾਰਨ। ਇਹ ਬੇਨਤੀ ਕਰਦੇ ਹਾਂ।
ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਦੀ ਡੈਥ ਹੋਈ ਆ।
ਹਾਂਜੀ।
ਕੈਨੇਡਾ ਦੇ ਵਿੱਚ ਹਾਰਟ ਅਟੈਕ ਹੋ ਗਿਆ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਜੀ ਕਿ ਕੱਲ ਸ਼ਾਮੀ ਰਾਤ 11 ਵਜੇ ਫੋਨ ਆਇਆ ਜਦੋਂ ਪਰਿਵਾਰ ਨੂੰ ਕਿ ਕੈਨੇਡਾ ਵਿੱਚ ਬੱਚੇ ਦੀ ਅਟੈਕ ਨਾਲ ਮੌਤ ਹੋ ਗਈ ਹੈ। ਤੇ ਘਰ ਦੇ ਹਾਲਾਤ ਬਹੁਤ ਨਾਜ਼ੁਕ ਕਹਿ ਸਕਦੇ ਹਾਂ ਆਪਾਂ, ਕਿਉਂਕਿ ਜਿੰਨੀ ਕੁ ਜ਼ਮੀਨ ਆਉਂਦੀ ਸੀ ਬੱਚੇ ਨੂੰ, ਉਹ ਪਿਤਾ ਨੇ, ਉਹਨਾਂ ਦੇ ਪਿਤਾ ਨੇ ਜ਼ਮੀਨ ਵੇਚ ਕੇ ਤੇ ਉਹਨੂੰ ਬਾਹਰ ਕੈਨੇਡਾ ਭੇਜਤਾ ਸੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਤੇ ਵਿਆਹ ਤੋਂ ਬਾਅਦ ਤੇ 4-5 ਸਾਲ ਦੀ ਉਹਦੀ ਬੱਚੀ ਛੋਟੀ ਜਿਹੀ ਇੱਕ। ਤੇ ਹੁਣ ਆਪਾਂ ਵੇਖੀਏ ਕਿ ਜਦੋਂ ਪਿੱਛੋਂ ਵੀ ਸਾਰੀ ਜਾਇਦਾਦ ਵੇਚ ਕੇ ਬੱਚਾ ਜਾ ਚੁੱਕਾ ਸੀ, ਇਹ ਕਹਿ ਲਈਏ ਕਿ ਪਰਿਵਾਰ ਦਾ ਵੀ ਹੁਣ ਪਿਤਾ ਦਾ ਵੀ ਉਹੀ ਸਹਾਰਾ ਸੀ ਤੇ ਧਰਮ ਪਤਨੀ ਛੋਟੀ ਬੱਚੀ ਦਾ ਵੀ ਸਹਾਰਾ ਉਹੀ ਸੀ। ਫਿਰ ਮਾਤਾ ਇਹਨਾਂ ਦੇ ਪਹਿਲਾਂ ਗੁਜ਼ਰ ਚੁੱਕੇ ਚ।
ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਤੁਹਾਡੀ, ਤੇ ਪਿੰਡ ਦੇ ਸਰਪੰਚ ਹੋ ਤੁਸੀਂ।
ਹਾਂਜੀ। ਹਾਂਜੀ।
ਤੇ ਹੈਲਪ ਲਈ ਕੀ ਬੇਨਤੀ ਕਰਦੇ ਹੋ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਜੀ ਕਿ ਉਸ ਬੱਚੇ ਦੀ ਲਾਸ਼ ਜੇ ਡੈੱਡ ਬੋਡੀ ਵਾਪਸ ਲੈ ਕੇ ਲਿਆਂਦੀ ਜਾਵੇ। ਉਹ ਪੰਜਾਬ ਸਰਕਾਰ ਜੋ ਵੀ ਮਦਦ ਕਰ ਸਕਦੀ, ਜਿਸ ਤਰ੍ਹਾਂ ਵੀ ਉਪਰਾਲਾ ਕਰ ਸਕਦੀ ਆ, ਉਹ ਆਪਣੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ। ਪਰਿਵਾਰ ਚਲੋ ਗੱਲਬਾਤ ਨਹੀਂ ਕਰ ਸਕਦਾ, ਫਿਰ ਵੀ ਇੱਕ ਜੀ ਮਤਲਬ ਮਿੱਟੀ ਦੇ ਜਿਹੜਾ ਦਰਸ਼ਨ ਮੇਲੇ ਆ ਕਿ ਉਹ ਕਰ ਸਕਣ।
ਜਿਸ ਤਰ੍ਹਾਂ ਉਹਨਾਂ ਦੀ ਵਾਈਫ ਪੜ੍ਹੇ ਲਿਖੇ ਆ,
ਅੰਤਮ ਰਸਮਾਂ ਵਾਲੀਆਂ, ਅੰਤਮ ਰਸਮਾਂ ਨਿਭਾ ਸਕਣ।
ਉਪਰਾਲਾ ਕਰੋਗੇ ਐਮਐਲਏ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ?
ਹਾਂਜੀ, ਉਹ ਅਸੀਂ ਐਮਐਲਏ ਸਾਹਿਬ ਨੂੰ
ਇਹਨਾਂ ਨੂੰ ਕੋਈ ਨੌਕਰੀ ਮਿਲ ਜਾਏ।
ਐਮਐਲਏ ਸਾਹਿਬ ਨੂੰ ਮਿਲ ਕੇ ਬੇਨਤੀ ਕਰਾਂਗੇ, ਇਹਦੇ ਬਾਰੇ ਕੁਝ ਸੋਚਿਆ ਜਾਵੇ ਕਿ ਜੇ ਉਹ ਬੱਚੀ ਨੂੰ ਇੱਥੇ ਨੌਕਰੀ ਮਿਲ ਜਾਵੇ ਕੋਈ, ਕਿਉਂਕਿ ਉੱਥੇ ਗਿਆ ਨੂੰ ਬਹੁਤਾ ਚਿਰ ਨਹੀਂ ਜੇ ਇਹਨਾਂ ਨੂੰ ਹੋਇਆ। ਤੇ ਅੱਗੇ ਜਿਹੜੇ ਉੱਥੇ ਆਪਾਂ ਨੂੰ ਪਤਾ ਹੀ ਆ ਬਾਹਰਲੇ ਦੇਸ਼ਾਂ ਵਿੱਚ ਰੁਜ਼ਗਾਰ ਦੇ ਕਿੰਨੇ ਕੁ ਮੌਕੇ ਆ, ਬੜੀਆਂ ਮੁਸ਼ਕਲਾਂ ਉੱਥੇ ਆ ਰਹੀਆਂ ਬੱਚਿਆਂ ਨੂੰ। ਇਹੀ ਸਾਰਾ ਕੁਝ ਟੈਨਸ਼ਨ ਦੇ ਕਾਰਨ ਹੀ ਹੋਇਆ ਬੱਚੇ ਦਾ। ਬੱਚਾ ਸੋਚਦਾ ਸੀ ਤੇ ਪਿੱਛੋਂ ਵੀ ਜਿਹੜੀ ਜਾਇਦਾਦ ਹੈਗੀ ਉਹ ਵੇਚ ਕੇ ਚਲੇ ਗਿਆ। ਤੇ ਬੋਝ ਬੱਚਿਆਂ ਦੇ ਪੈਂਦਾ ਉੱਥੇ ਜਾ ਕੇ। ਜਿਹੜੇ ਅਟੈਕ ਆ ਰਹੇ ਨੇ ਬੱਚਿਆਂ ਨੂੰ ਉੱਥੇ ਜਾ ਕੇ, ਨੌਜਵਾਨਾਂ ਨੂੰ, ਇਸੇ ਕਰਕੇ ਹੀ ਆ ਰਹੇ ਆ। ਇੱਥੋਂ ਜਦੋਂ ਜਾਂਦੇ ਆ, ਜਿੰਨੀ ਜ਼ਮੀਨ ਥੋੜ੍ਹੀ ਬਹੁਤੀ ਹੁੰਦੀ ਕੋਲ ਵੇਚ ਕੇ ਚਲੇ ਜਾਂਦੇ ਕਿ ਉੱਥੇ ਜਾ ਕੇ ਸੈੱਟ ਹੋ ਜਾਵਾਂਗੇ। ਪਰ ਜਦੋਂ ਉੱਥੇ ਜਾ ਕੇ ਹਾਲਾਤ ਵੇਂਹਦੇ ਆ, ਕੰਮ ਕਰਦੇ, ਉੱਥੇ ਬਚਦਾ ਕੁਛ ਨਹੀਂ ਗਾ, ਮਹਿੰਗਾਈ ਬਹੁਤ ਆ। ਤੇ ਫਿਰ ਉਹ ਸੋਚਦੇ ਕਿ ਅਸੀਂ ਇੱਥੇ ਆ ਕੇ ਮਤਲਬ ਸ਼ਾਇਦ ਠੀਕ ਨਹੀਂ ਕੀਤਾ। ਇਹ ਕਾਰਨ ਬਣਦੇ ਆ ਬੱਚਿਆਂ ਦੇ ਬਹੁਤ। ਸੋ ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਕਿ ਇੱਥੇ ਕੋਈ ਉਹਨਾਂ ਦਾ ਰੁਜ਼ਗਾਰ ਦਾ ਵੀ ਪ੍ਰਬੰਧ ਕੀਤਾ ਜਾਵੇ ਤੇ ਨਾਲ ਜਿਹੜੀ ਆਪਣੀ ਡੈੱਡ ਬੋਡੀ ਲਿਆਉਣ ਵਾਸਤੇ ਵੀ ਕੋਈ ਉਪਰਾਲਾ ਕੀਤਾ ਜਾਵੇ। ਹਾਂਜੀ, ਉਹਦੇ ਜਿਹੜੇ ਧਰਮ ਪਤਨੀ ਆ ਸੋਨੂ ਵੀਰ ਦੀ, ਉਹ ਵੀ ਪੜ੍ਹੇ ਲਿਖੇ ਆ, ਉਹਨੂੰ ਕੋਈ ਨੌਕਰੀ ਦਿੱਤੀ ਜਾਵੇ ਇੱਥੇ ਪੰਜਾਬ ਵਿੱਚ, ਤਾਂ ਕਿ ਉਹ ਆਪਣੀ ਬੱਚੀ ਛੋਟੀ ਨੂੰ ਪੜ੍ਹਾ ਲਿਖਾ ਸਕਣ, ਚੰਗੀ ਵਿੱਦਿਆ ਦੇ ਸਕਣ। ਇੰਨਾ ਕੁ।
ਸਰਕਾਰ ਨੂੰ ਇਹ ਕਹਿੰਦੇ ਵੀ ਜਲਦੀ ਜਲਦੀ ਸਾਨੂੰ ਰੁਪਿੰਦਰ ਸਿੰਘ ਦੀ ਬਾਡੀ ਲਿਆ ਦਿੱਤੀ ਜਾਵੇ, ਅਸੀਂ ਦਰਸ਼ਨ ਸਾਰੇ ਕਰ ਲਈਏ।
ਤੁਸੀਂ ਕਿਸ ਤਰ੍ਹਾਂ ਉਹਨੂੰ ਭੇਜਿਆ ਸੀ, ਕਿਸ ਤਰ੍ਹਾਂ ਉਹ ਗਏ ਸੀ, ਕਦੋਂ ਦੇ ਗਏ ਸੀ?
7 ਮਹੀਨੇ ਹੋ ਗਏ।
7 ਮਹੀਨੇ ਹੋ ਗਏ ਗਏ ਨੂੰ?
ਹਾਂਜੀ।
ਭੈਣ ਜੀ, ਕੀ ਆਪਣਾ ਨਾਂ ਜੇ ਤੇ?
ਨਵਜੋਤ ਕੌਰ।
ਤੇ ਕੀ ਲੱਗਦੇ ਸੀ ਰੁਪਿੰਦਰ ਜੀ ਤੁਹਾਡੇ?
ਮੇਰਾ ਘਰ ਵਾਲਾ ਸੀ।
ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਗਿਆ ਤੇ ਕੀ ਕਾਰਨ ਬਣਿਆ ਤੇ ਕਿਵੇਂ ਪਤਾ ਲੱਗਾ ਤੁਹਾਨੂੰ ਉਹਨਾਂ ਦਾ?
ਇਹ 7 ਕੁ ਮਹੀਨੇ ਹੋ ਗਏ ਜੀ ਗਿਆਂ ਨੂੰ, ਤੇ ਅੱਜ ਚੰਗੀ ਭਲੀ ਉਹਨਾਂ ਨੂੰ ਉਦੋਂ ਦਾ ਕੰਮ ਨਹੀਂ ਸੀ ਮਿਲਦਾ ਉੱਥੇ। ਤੇ ਅੱਜ ਕੰਮ ਤੇ ਗਏ ਸੀ, ਉੱਥੇ ਅਚਾਨਕ ਪਤਾ ਲੱਗਾ ਕਿ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ, ਉੱਥੇ ਹੀ ਉਹਨਾਂ ਦੀ ਡੈਥ ਹੋ ਗਈ। ਜਦੋਂ ਫੋਨ ਅਸੀਂ ਲਾ ਕੇ ਵੇਖਿਆ, ਕਿਸੇ ਨੇ ਫੋਨ ਚੱਕਿਆ, ਫਿਰ ਪਤਾ ਲੱਗਾ ਸਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਆ।
ਕਦੋਂ ਗੱਲ ਹੋਈ ਤੁਹਾਡੇ ਨਾਲ?
ਮੇਰੀ ਰਾਤ ਹੀ ਗੱਲ ਹੋਈ ਸੀ, ਉਸ ਤੋਂ ਬਾਅਦ 3 ਘੰਟੇ ਬਾਅਦ ਪਤਾ ਲੱਗਦਾ ਵਾ ਕਿ ਉਹ ਅਟੈਕ ਨਾਲ ਹਸਪੀਟਲ ਦਾਖਲ ਆ। ਤੇ ਉਹਨਾਂ ਨਾਲ ਬਾਅਦ ਚ ਕੋਈ ਗੱਲ ਨਹੀਂ ਹੋਈ, ਡਾਕਟਰ ਨੇ ਜਵਾਬ ਦੇ ਦਿੱਤਾ ਸੀ।
ਪਰਿਵਾਰ ਦੇ ਨਾਲ ਹੋਰ ਕਿਹਦੇ ਨਾਲ ਗੱਲਬਾਤ ਹੋਈ? ਤੁਹਾਡੇ ਬੱਚੇ ਨਾਲ ਗੱਲ ਹੋਈ?
ਹਾਂਜੀ, ਮਾੜੀ ਜਿਹੀ ਹੋਈ ਸੀ ਗੱਲ ਕੱਲ੍ਹ। ਕੱਲ੍ਹ ਤੇ ਖੁਸ਼ ਸੀ ਕਿਉਂਕਿ ਮੈਂ ਕੱਲ੍ਹ ਥੋੜ੍ਹੇ ਦਿਨ ਹੋਏ ਵਾਪਸ ਆਈ ਸੀ। ਉਹਨਾਂ ਨੇ ਘਰੇ ਆ ਕੇ ਮੈਂ ਦੇਖਿਆ, ਫਿਰ ਉਹਨਾਂ ਨੇ ਗੱਲਬਾਤ ਕੀਤੀ, ਉਸ ਤੋਂ ਬਾਅਦ ਨਹੀਂ ਫੋਨ ਹੋਇਆ।
ਤੇ ਕੀ ਕਹਿਣਾ ਚਾਹੁੰਦੇ, ਕਿਹਨਾਂ ਹਾਲਾਤਾਂ 'ਚ ਭੇਜਿਆ ਗਿਆ ਤੇ ਕੀ ਹੁਣ ਘਰ ਦੇ ਹਾਲਾਤ ਹੈ, ਕੀ ਕਹਿਣਾ ਚਾਹੁੰਦੇ?
ਕਿ ਮੈਂ ਜਿੱਦਾਂ ਇੱਥੇ ਪੜ੍ਹਾਈ ਕਾਫੀ ਕੀਤੀ ਹੋਈ ਸੀ, ਇੱਥੇ ਕੋਈ ਨੌਕਰੀ ਨਹੀਂ ਸੀ ਮਿਲਦੀ, ਘਰ ਦੇ ਹਾਲਾਤ ਇਹੋ ਜਿਹੇ ਸੀ ਕਿ ਬੱਚੇ ਨੂੰ ਪਾਲਣਾ ਅਗਾਂਹ ਔਖਾ ਹੋਣ ਡਿਆ ਸੀ। ਇਸ ਕਰਕੇ ਅਸੀਂ ਫਿਰ ਪੈਲੀ ਵੇਚ ਵੱਟ ਕੇ ਅਸੀਂ ਬਾਹਰ ਗਏ ਮਜਬੂਰੀ ਵਿੱਚ। ਬਾਅਦ ਵਿੱਚ ਉਹਨਾਂ ਨੂੰ ਬੁਲਾਇਆ, ਲੇਕਿਨ ਕੰਮ ਉੱਥੇ ਵੀ ਨਹੀਂ ਮਿਲਿਆ ਤੇ ਬਹੁਤ ਜ਼ਿਆਦਾ ਮਜਬੂਰੀ ਕਰਕੇ ਅਸੀਂ ਹਾਲਾਤਾਂ 'ਚ ਬਾਹਰ ਗਏ ਸੀ।
ਹੁਣ ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ?
ਸਰਕਾਰ ਤੋਂ ਇਹੋ ਕਹਿੰਦੇ ਆ ਕਿ ਮੇਰੇ ਹਸਬੈਂਡ ਦੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਕਿ ਅਸੀਂ ਉਹਨਾਂ ਨੂੰ ਦੇਖ ਸਕੀਏ, ਕਿਉਂਕਿ ਮੇਰੀ ਬੇਟੀ ਨੇ 7 ਮਹੀਨੇ ਤੋਂ ਉਹਨਾਂ ਦਾ ਮੂੰਹ ਨਹੀਂ ਦੇਖਿਆ।
ਤੇ ਹੁਣ ਉਧਰ ਕੋਈ ਹੋਰ ਤੁਹਾਡੇ ਰਿਸ਼ਤੇਦਾਰ ਹੈਗੇ ਜਿਹੜੇ ਕੋਈ ਡੈੱਡ ਬੋਡੀ ਇੱਥੇ ਕੋਈ ਕਰਦੇ ਨੇ ਜਾਂ ਕੀ ਮੰਗ ਕਰਦੇ ਨੇ?
ਹਾਂਜੀ, ਨਹੀਂ, ਉਧਰ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗਾ, ਕਿਉਂਕਿ ਮੈਂ ਗਈ ਸੀ, ਮੈਂ ਥੋੜੇ ਦਿਨ ਪਹਿਲਾਂ ਹੀ ਉੱਥੋਂ ਵਾਪਸ ਆਈ ਸੀ ਤੇ ਹੁਣ ਸਾਡੇ ਕੋਈ ਇੰਨਾ ਹੈ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਲਿਆ ਸਕੀਏ। ਸਰਕਾਰ ਤੋਂ ਮੰਗ ਕਰਦੀ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਭੇਜੀ ਜਾਵੇ ਪੰਜਾਬ।
ਕਿਸੇ ਸੰਸਥਾ ਦੇ ਨਾਲ ਗੱਲ ਕੀਤੀ ਤੁਸੀਂ?
ਹਾਂਜੀ, ਇੱਕ ਸਰਬੱਤ ਦਾ ਭਲਾ ਸੰਸਥਾ ਵਾ, ਅਸੀਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਡੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ।
ਐਸਪੀ ਬਰਾਇਨ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਐਸਪੀ ਓਬਰਾਏ ਨੂੰ ਕਹਿਣਾ ਚਾਹੁੰਦੇ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੀ ਬੋਡੀ ਨੂੰ ਪੰਜਾਬ ਲਿਆ ਦਿਓ ਤਾਂ ਕਿ ਅਸੀਂ ਉਹਨਾਂ ਦਾ ਆਖਰੀ ਦਰਸ਼ਨ ਕਰ ਲਈਏ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਹਿਣ ਦਿਓ, ਨਾ ਬੱਚੀ ਨੂੰ ਰਹਿਣ ਦਿਓ, ਨਾ ਤਾਂ ਕੁਛ ਨਹੀਂ।